ਧੰਨਵਾਦੋ ਤਾਰੀਫੋ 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 थैंक यू जीसस थैंक यू जीसस थैंक यू जीसस ਧੰਨਵਾਦੋ ਸਭ ਸ਼ਕਤੀਮਾਨ ਪਰਮੇਸ਼ਰ ਤੇਰਾ ਧੰਨਵਾਦੋ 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 ਐ ਅਨੁਗਰੇਕਾਰੀ ਸਮਰਥੀ ਅਤਿ ਪਾਕ ਪਵਿੱਤਰ ਪਰਮੇਸ਼ਰ ਪਿਤਾ ਪ੍ਰਭੂ ਯੇਸ਼ੂ ਮਸੀ ਤੇਰੀ ਜ਼ਿੰਦਾ ਪ੍ਰੈਜ਼ੈਂਸ ਤੇਰੀ ਜ਼ਿੰਦਾ ਹਜ਼ੂਰੀ ਵਿੱਚ ਹਨ ਖੁਦਾਵੰ ਆਪਣੇ ਕਦਮਾਂ ਨੂੰ ਚੌਕਸ ਦੇ ਨਾਲ ਰੱਖਦੇ ਹਾਂ ਇਸ ਪਲ ਦੀ ਖੁਸ਼ੀ ਨੂੰ ਡਰਦੇ ਤੇ ਕੰਮ ਦੇ ਮਨਾਉਂਦੇ ਹਾਂ ਪਰਮੇਸ਼ਾ ਤੇਰੀ ਤਾਰੀਫ਼ ਕਰਦੇ ਹਾਂ ਤੇਰੇ ਪਾਲੇ ਕੰਮਾਂ ਨੂੰ ਯਾਦ ਕਰਦੇ ਹਾਂ ਤੇਰੇ ਆਂਗਣੇ ਦੇ ਵਿੱਚ ਜਜਾਕਾਰਾਂ ਦੇ ਨਾਲ ਪਰਮੇਸ਼ਰ ਪਰਵੇਸ਼ ਕਰਦੇ ਹਾਂ ਖੁਦਾਵਾਨ ਖੁਦਾਵਾਨ ਆਪਣੇ ਆਪ ਨੂੰ ਤੇਰੇ ਅੱਗੇ ਝੁਕਾਉਂਦੇ ਹਾਂ ਖਾਲੀ ਕਰਦੇ ਹਾਂ ਸਮਰਪਿਤ ਕਰਦੇ ਹਾਂ ਪਰਮੇਸ਼ਰ ਆਪਣੇ ਆਪ ਨੂੰ ਤੇਰੇ ਹੱਥਾਂ ਚ ਸਮਰਪਿਤ ਕਰਦੇ ਹਾਂ ਸਰੈਂਡਰ ਕਰਦੇ ਹਾਂ ਪਰਮੇਸ਼ਰ ਆਪਣੇ ਮਨਾਂ ਨੂੰ ਆਪਣੇ ਹਿਰਦਿਆਂ ਨੂੰ ਤੇਰੇ ਅੱਗੇ ਖਾਲੀ ਕਰਦੇ ਪਰਮੇਸ਼ਰ ਆਓ ਖੁਦਾਵਨ ਪਵਿੱਤਰ ਆਤਮਾ ਸਿਤੜਾ ਸਵਾਗਤ ਕਰਦੇ ਹੌਲੀ ਸਪਿਰਿਟ ਵੀ ਵੈਲਕਮ ਯੂਨ ਦਾ ਮਾਈਟੀ ਨੇਮ ਆਫ ਜੀਜ਼ਸ ਪਵਿੱਤਰ ਆਤਮਾ ਅੱਜ ਇੱਕ ਇੱਕ ਜਨ ਨੂੰ ਛੂਲੋ ਯੇਸ਼ੂ ਮਸੀਹ ਦੇ ਨਾਮ ਚ ਤੇਰਾ ਅਨੁਗ੍ਰਹਿ ਇੱਕ ਇੱਕ ਜਨ ਦੀ ਲਾਈਫ ਦੇ ਉੱਤੇ ਆਵੇ ਤੇਰਾ ਗ੍ਰੇਸ ਇੱਕ ਇੱਕ ਜਨ ਦੀ ਲਾਈਫ ਦੇ ਉੱਤੇ ਕਾਰਜਾ ਕਰੇ ਤੇਰੀ ਗ੍ਰੇਟਨੈਸ ਤੇਰੀ ਗਲੋਰੀ ਇੱਕ ਇੱਕ ਜਨ ਦੇ ਉੱਤੇ ਚਮਕੇ ਪਰਮੇਸ਼ਰ ਜਿੰਨੇ ਜਨਾਂ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕਿਆ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਪਰਮੇਸ਼ਰ ਤੇਰਾ ਬਿਸ਼ੇਕ ਤੇਰੀ ਗਲੋਰੀ ਪਰਮੇਸ਼ਰ ਇਹਨਾਂ ਨੂੰ ਕੇਰੇ ਖੁਦਾਵਨ ਇਹਨਾਂ ਦਾ ਜੀਵਨ ਮਹਿਮਾਮਈ ਜੀਵਨ ਹੋ ਜਾਵੇ ਪਰਮੇਸ਼ਰ ਪਵਿੱਤਰ ਆਤਮਾ ਦੀ ਸਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਖੁਦਾਵਨ ਯੇਸ਼ੂ ਮਸੀਹ ਦੇ ਨਾਮ ਦੇ ਚਲੌਰ ਤੇਰਾ ਆਤਮਾ ਇਹਨਾਂ ਨੂੰ ਕੇਰ ਲਵੇ ਪਿਤਾ ਤੇਰੀ ਸਮਰਥ ਇਹਨਾਂ ਨੂੰ ਕੇਰ ਲਵੇ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਪਰ ਜਾਣ ਪਵਿੱਤਰ ਆਤਮਾ ਸੋ ਸਭ ਜਨ ਆਪਣੇ ਹੋਟਾਂ ਨੂੰ ਖੋਲਦੇ ਹਾਂ ਅੱਜ ਦੀ ਜੀਵਿਤ ਪਰਮੇਸ਼ਰ ਦੀ ਜੀਵਿਤ ਪ੍ਰੈਜ਼ੈਂਸ ਆ ਔਨਰ ਕਰਦੇ ਆ ਹੋਇਆ ਸਵਾਗਤ ਕਰਦੇ ਆ ਹੋਇਆ ਕਹਿੰਦੇ ਆ ਕਿ ਪਵਿੱਤਰ ਆਤਮਾ ਤੁਹਾਡਾ ਔਨਰ ਕਰਦੇ ਤੁਹਾਡਾ ਸਵਾਗਤ ਕਰਦੇ ਆ ਤੁਹਾਡੀ ਪਵਿੱਤਰ ਪਰਮੇਸ਼ਰ ਪਵਿੱਤਰ ਪ੍ਰੈਜ਼ੈਂਸ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਿਤਾ ਕਿ ਅਕੀ ਤੂੰ ਆਪਣੇ ਬਚਨ ਦੇ ਵਿੱਚ ਲਿਖਿਆ ਜਿੰਨੇ ਮੈਨੂੰ ਪੁਕਾਰ ਦੇਵੇਂ ਉਹਨਾਂ ਨੂੰ ਉੱਤਰ ਦਿਨਾ ਯਹੋਵਾ ਪਰਮੇਸ਼ਰ ਖੁਦਾਵੰ ਤੂੰ ਅਗਨਾ ਪਰਿਆਪਰਿਆ ਤੂੰ ਸਮਰਥੀ ਪਰਮੇਸ਼ਰ ਆ ਖੁਦਾਵੰ ਤੂੰ ਬਦਲਾ ਲੈਣ ਵਾਲਾ ਖੁਦਾਵੰ ਆ ਪਰਮੇਸ਼ਰ ਲਾਰਡ ਮੈਂ ਤੈਨੂੰ ਪੁਕਾਰਦਾ ਮੈਂ ਦਿਲ ਤੋਂ ਤੈਨੂੰ ਪਾਲਦਾ ਮੈਂ ਤੇਰੀ ਪ੍ਰੈਜ਼ੈਂਸ ਦੇ ਵਿੱਚ ਚੁੱਕ ਜਾਣਾ ਪਰਮੇਸ਼ਰ ਖੁਦਾਵੰਨ ਅੱਜ ਮੈਂ ਤੈਨੂੰ ਟੁੰਡਣ ਦੇ ਲਈ ਆਇਆ ਪਰਮੇਸ਼ਰ ਅੱਜ ਮੈਂ ਤੈਨੂੰ ਲੱਭਣ ਦੇ ਲਈ ਆਇਆ ਪਰਮੇਸ਼ਰ ਮੈਂ ਤੇਰੇ ਅੱਗੇ ਖੜਖਟੌਣਾ ਪਰਮੇਸ਼ਰ ਖੁਦਾਵੰਨ ਮੈਂ ਤੇਰੀ ਦੁਹਾਈ ਦਿਨਾਂ ਪਰਮੇਸ਼ਰ ਕਿਉਂਕਿ ਯਹੋਵਾ ਤੇਰੇ ਬਚਨ ਦੇ ਵਿੱਚ ਲਿਖਿਆ ਜਿੰਨੇ ਤੈਨੂੰ ਪੁਕਾਰਦੇ ਆ ਖੁਦਾਵੰਤ ਉਹਨਾਂ ਨੂੰ ਉੱਤਰ ਉੱਤਰ ਦਿਨਾ ਪਰਮੇਸ਼ਰ ਤੋ ਉਹਨਾਂ ਦੇ ਸਾਰੇ ਮਨੋਰਥਾਂ ਨੂੰ ਪੂਰਾ ਕਰਦਾ ਯਹੋਵਾ ਪਰਮੇਸ਼ਰ ਤੇਰੇ ਅਨੁਗ੍ਰਹਿ ਦੇ ਲਈ ਤੇਰੀ ਕਿਰਪਾ ਔਰ ਤੇਰੇ ਫਜ਼ਲ ਦੇ ਲਈ ਮੈਂ ਤੇਰਾ ਧੰਨਵਾ ਕਰਦਾ ਇੱਕ ਇੱਕ ਪੱਲੇ ਆਇ ਨੂੰ ਯਾਦ ਕਰਦਾ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਤੇਰੀ ਚੰਗਿਆਈ ਜੇ ਤੂੰ ਮੈਨੂੰ ਦਿੱਤੀ ਤੇਰਾ ਧੰਨਵਾਦ ਤੇਰਾ ਛੁਟਕਾਰਾ ਜੋ ਮੇਰੇ ਤੇ ਆਇਆ ਪਰਮੇਸ਼ਰ ਤੇਰਾ ਧੰਨਵਾਦ ਤੇਰੀ ਕਿਰਪਾ ਭਰੀ ਨਿਗਾਹ ਜੋ ਮੇਰੀ ਲਾਈਫ ਤੇ ਆਈ ਤੇਰੀ ਧੰਨਵਾਦ ਕਰਦੇ ਹਾਂ ਪਰਮੇਸ਼ਰ ਤੂੰ ਮੈਨੂੰ ਅਤੇ ਮੇਰੇ ਘਰਾਨੇ ਨੂੰ ਚੁਣ ਲਿਆ ਤੇਰਾ ਉਧਾਰ ਮੇਰੇ ਤੇ ਮੇਰੇ ਘਰਾਨੇ ਤੇ ਆਇਆ ਮੈਂ ਤੇਰਾ ਧੰਨਵਾਦ ਕਰਦਾ ਪਿਤਾ ਯਹਵਾ ਤੂੰ ਕਿਹਾ ਤੂੰ ਬਚ ਤੇ ਤੇਰਾ ਘਰਾਨਾ ਬਚਾਇਆ ਜਾਏਗਾ ਮੇਰੇ ਘਰਾਨੇ ਨੂੰ ਬਚਾਉਣ ਦੇ ਲਈ ਮੈਨੂੰ ਬਚਾਉਣ ਦੇ ਲਈ ਪਿਤਾ ਮੈਂ ਤੇਰਾ ਧੰਨਵਾਦ ਕਰਦਾ ਤੇਰੇ ਦਾਨਾਂ ਵਰਦਾਨਾਂ ਦੇ ਲਈ ਤੇਰੇ ਪਵਿੱਤਰ ਆਤਮਾ ਦੇ ਲਈ ਹਰ ਅੱਛੀ ਚੀਜ਼ ਖਾਣ ਨੂੰ ਦਿੱਤੀ ਪਹਿਨਣ ਨੂੰ ਦਿੱਤੀ ਹਰ ਚੀਜ਼ ਤੂੰ ਮੁਹੱਈਆ ਕੀਤੀ ਪਰਮੇਸ਼ਰ ਤੇਰਾ ਧੰਨਵਾਦ ਪਰਮੇਸ਼ਰ ਧੰਨਵਾਦ ਜੋ ਪੂਰੀ ਰਾਤ ਤੂੰ ਮੈਨੂੰ ਸੰਭਾਲਿਆ ਅੱਜ ਇੱਕ ਨਵਾਂ ਨਵੀਂ ਸੂਬਾ ਦਿਖਾਈ ਨਵੀਂ ਸਵੇਰ ਦਿਖਾਈ ਪਵਿੱਤra ਆਤਮਾ ਮੈਂ ਤੇਰਾ ਧੰਨਵਾਦ ਕਰਦਾ ਪਰਮੇਸ਼ਰ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਕੋਬੋ ਕਿ ਪਰਮੇਸ਼ਰ ਮੈਂ ਆਪਣੇ ਹੱਥਾਂ ਨੂੰ ਤੇਰੀ ਵੱਲ ਉਠਾਉਣਾ ਪਰਮੇਸ਼ਰ ਤੇਰੀ ਆਰਾਧਨਾ ਕਰਨ ਦੇ ਲਈ ਤੇਰੀ ਮਾਹਿਮਾ ਕਰਨ ਦੇ ਲਈ ਪਰਮੇਸ਼ਰ ਮੇਰੀ ਹਰ ਇੱਕ ਚੀਜ਼ ਤੋਂ ਤੇਰੀ ਮਾਹਿਮਾ ਨੂੰ ਮੈਂ ਦਿਨਣਾ ਪਰਮੇਸ਼ਰ ਮੇਰੇ ਬੱਚੇ ਤੇਰੀ ਮਾਹਿਮਾ ਦੇ ਲਈ ਹੁਣ ਮੇਰਾ ਫਾਈਨੈਂਸ ਤੇਰੀ ਮਾਹਿਮਾ ਦੇ ਲਈ ਹੋ ਵੀ ਮੇਰੀ ਮੈਰਿਜ ਲਾਈਫ ਤੇਰੀ ਮਾਹਿਮਾ ਦੇ ਲਈ ਹੋਵੇ ਖੁਦਾਵਨ ਮੇਰਾ ਕਰਾਨਾ ਤੇਰੀ ਮਹਿਮਾ ਦੇ ਲਈ ਹੋਵੇ ਪਰਮੇਸ਼ਰ ਮੇਰੀ ਇੱਕ ਇੱਕ ਚੀਜ਼ ਆਪਣੀ ਮਹਿਮਾ ਦੇ ਲਈ ਚੁਣ ਲੈ ਪਰਮੇਸ਼ਰ ਮੈਂ ਤੈਨੂੰ ਪੁਕਾਰਦਾ ਮੇਰੀ ਮੈਰਿਡ ਲਾਈਫ ਚ ਮੇਰੇ ਬੱਚਿਆਂ ਦੀ ਲਾਈਫ ਚ ਮੇਰੇ ਫਾਈਨੈਂਸ ਦੇ ਵਿੱਚ ਮੇਰੀ ਜੌਬ ਦੇ ਵਿੱਚ ਪਰਮੇਸ਼ਰ ਮੇਰੀ ਬਿਜ਼ਨਸ ਦੇ ਵਿੱਚ ਮੇਰੀ ਸਪਿਰਚੁਅਲ ਲਾਈਫ ਚ ਆਉ ਪਵਿੱਤਰ ਆਤਮਾ ਇੰਟਰਫੇਅਰ ਕਰੋ ਕਹੋ ਕਿ ਖੁਦਾਵਨ ਪਵਿੱਤਰ ਆਤਮਾ ਯੀਸ਼ੂ ਮਸੀਹ ਦੇ ਨਾਮ ਤੇ ਸਾਡੇ ਵਿੱਚ ਆਓ ਮੈਂ ਤੈਨੂੰ ਪੁਕਾਰਦਾ ਖੁਦਾਵਨ ਸਾਡੀ ਆਗਵਾਹੀ ਕਰੋ ਪਵਿੱਤਰ ਆਤਮਾ ਸਾਨੂੰ ਚਲਾਓ ਪਵਿੱਤਰ ਆਤਮਾ ਸਾਡੇ ਹੋਟਾਂ ਨੂੰ ਛੂ ਲਾਵੋ ਪਵਿੱਤਰ ਆਤਮਾ ਸਾਡੀ बुद्धि ਨੂੰ ਛੂਲਾ ਉਹ ਪਵਿੱਤਰ ਆਤਮਾ ਸarup pavittratai ਵਾਲਾ ਜੀਵਨ ਦੋ ਸੰਪੂਰਨ ਜੀਵਨ ਦੋ ਪਰਮੇਸ਼ਰ ਔਰ ਖੁਦਾਵੰ ਤੇਰਾ ਆਤਮਾ ਤੇਰੇ ਲੋਕਾਂ ਨੂੰ ਛੂਵੇ ਰਾਈਟ ਨਾਉ ਜਿੱਦਾਂ ਹੀ ਪ੍ਰਾਰਥਨਾ ਕਰ ਰਿਹਾ ਪਰਮੇਸ਼ਰ ਤੇਰਾ ਗ੍ਰੇਸ ਇਹਨਾਂ ਦੇ ਉੱਤੇ ਆਵੇ ਪਰਮੇਸ਼ਰ ਖੁਦਾਵੰ ਜਿੰਨੀਆਂ ਕਮੀਆਂ ਕਮਜ਼ੋਰੀਆਂ ਨੇ ਦੀਆਂ ਜ਼ਿੰਦਗੀਆਂ ਚ ਇਹਨਾਂ ਦੀ ਲਾਈਫ ਤੇ ਪਰਮੇਸ਼ਰ ਛੱਡ ਕੇ ਜਾਨ ਪਰਮੇਸ਼ਰ ਆਤਮਾ ਵਿੱਚ ਦ੍ਰਿੜ ਹੋ ਜਾਣ ਗਰੋ ਹੋ ਜਾਣ ਪਰਮੇਸ਼ਰ ਤੇਰਾ ਵਿਸ਼ੇਖ ਇਹਨਾਂ ਦੇ ਜੀਵਨ ਦੇ ਉੱਤੇ ਕਾਰਜ ਕਰੇ ਪਰਮੇਸ਼ਰ ਅੱਜ ਸਾਰੀਆਂ ਪਰਮੇਸ਼ਰ ਨਿਰਬਲਤਾਈਆਂ ਨੂੰ ਛੱਡ ਕੇ ਜਾਣ ਪਿਤਾਏ ਬਲਵਾਨ ਹੋ ਜਾਣ ਦਲੇਰ ਹੋ ਜਾਣ ਤੇਰੇ ਬਲ ਨੂੰ ਪਾਲਣ ਡਰਦੀਆਂ ਆਤਮਾਵਾਂ ਇਹਨਾਂ ਨੂੰ ਛੱਡ ਕੇ ਜਾਣ ਪਿਤਾ ਹਰ ਸਪਿਰਿਟ ਆਫ ਫੇਅਰ ਪਰਮਿਸ਼ਨਾਂ ਨੂੰ ਛੱਡ ਕੇ ਜਾਵੇ ਯੇਸ਼ੂ ਮਸੀਹ ਦੇ ਨਾਮ 'ਚ ਔਰ ਖੁਦਾਵਨ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚੋਂ ਤੇਰੇ ਜ਼ੋਰ ਤੇਰੇ ਬਲ ਨੂੰ ਔਰ ਤੇਰੀ ਸਮਰਤ ਨੂੰ ਪਾ ਕੇ ਜਾਣ ਪਰਮੇਸ਼ਰ ਥੈਂਕ ਯੂ ਜੀਜ਼ਸ ਕਹਿੰਦੇ ਹਾਂ ਪਰਮੇਸ਼ਰ ਤੇਰਾ ਧੰਨਵਾਦ ਥੈਂਕ ਯੂ ਜੀਜ਼ਸ ਤੇਰੀ ਬਿਊਟੀਫੁਲ ਪ੍ਰੈਜ਼ੈਂਸ ਲਈ ਪਿਤਾ ਔਨਰ ਕਰਦੇ ਹਾਂ ਉਹਦੇ ਵਚਨ ਦਾ ਕਹਿੰਦੇ ਹਾਂ ਕਿ ਪਰਮੇਸ਼ਰ ਮੈਂ ਤੇਰੇ ਜੀਵਿਤ ਵਚਨ ਦੇ ਲਈ ਪਿਤਾ ਆਪਣੇ ਆਪ ਨੂੰ ਸਮਰਪਿਤ ਕਰਦਾ ਪਰਮੇਸ਼ਰ ਸਰੈਂਡਰ ਕਰਦਾ ਤੇਰੇ ਹੱਥਾਂ 'ਚ ਕਿਉਂਕਿ ਜਿਸ ਵਚਨ ਨੂੰ ਤੂੰ ਆਪਣੇ ਨਾਮ ਤੋਂ ਵੀ ਮਹੱਤਾਪੂਰਨ ਆਦਰ ਦਿੰਨਾ ਪਰਮੇਸ਼ਾ ਅੱਜ ਉਸ ਵਚਨ ਦਾ ਮੈਂ ਵੀ ਆਦਰ ਕਰਦਾ ਔਨਰ ਕਰਦੇ ਹਾਂ ਪਰਮੇਸ਼ਾ ਉਹਨੂੰ ਮੈਂ ਗ੍ਰਹਿਣ ਕਰਨ ਦੇ ਲਈ ਆਪਣੇ ਆਪ ਨੂੰ ਤੇਰੇ ਅੱਗੇ ਝੁਕਾ ਦਿੰਨਾ ਮੈਨੂੰ ਸਿਯੋਗ ਇਸ ਲਈ ਬਣਾ ਤੇਰਾ ਵਚਨ ਮੇਰੇ ਜੀਵਨ ਚ 100 ਗੁਣਾ ਫਲਿਆ ਕਿ ਆਵੇ ਪਿਤਾ ਕੋਈ ਵੀ ਅੰਧਕਾਰ ਦੀ ਸ਼ਕਤੀ ਨਹੀਂ ਤਾਕਤ ਕਹੋ ਕਿ ਮੇਰੀ ਲਾਈਫ ਤੇ ਮੇਰੇ ਵਚਨਾਂ ਦੇ ਫਲਾਂ ਨੂੰ ਚੁਰਾ ਨਾ ਸਕੇ ਪਰਮੇਸ਼ਰ ਮੈਨੂੰ ਐਸੀ ਬੁੱਧੀ ਮੈਨੂੰ ਐਸਾ ਮਨ ਦੇ ਕਿ ਮੈਂ ਤੇਰੇ ਵਚਨ ਨੂੰ ਆਪਣੇ ਹਿਰਦੇ ਅੰਦਰ ਜਮਾ ਕਰ ਲਵਾਂ ਤਾਂ ਕਿ ਤੇਰਾ ਕੋਈ ਪਾਪ ਕੋਈ ਗੁਨਾਹ ਨਾ ਕਰਾਂ ਕਹੋ ਕਿ ਪਰਮੇਸ਼ਰ ਹਰ ਅਗਿਆਨਤਾ ਮੈਨੂੰ ਛੱਡ ਕੇ ਜਾਵੇ ਯਿਸੂ ਮਸੀਹ ਦੇ ਨਾਮ ਚ ਔਰ ਤੇਰੇ ਈਸ਼ਵਰੀ ਗਿਆਨ ਉਤਰੀ ਈਸ਼ਵਰੀ wisdom ਨੂੰ have only wisdom ਨੂੰ ਮੈਂ ਪਾਲਾਂ ਮੈਂ ਪਰਮੇਸ਼ਰ ਪ੍ਰਭੇ ਯੇਸ਼ੂ ਮਸੀਹ ਦੇ ਨਾਮ ਚ ਖੁਦਾਵਨ ਅੱਜ ਦਾ ਤੇਰਾ ਵਚਨ ਇਹਨਾਂ ਨਾਲ ਗੱਲ ਕਰੇ ਹਰ ਕੰਫਿਊਜ਼ਨਸ ਦੂਰ ਕਰੇ ਪਰਮੇਸ਼ਰ ਇਹਨਾਂ ਦੇ ਲਈ ਇਹਨਾਂ ਦੇ ਰਸਤਿਆਂ ਨੂੰ ਸਿੱਧਾ ਕਰੇ ਇਹਨਾਂ ਨੂੰ ਸਹੀ ਮਾਰਗਾਂ ਤੇ ਚਲਾਵੇ ਇਹਨਾਂ ਦੇ ਮਾਰਗ ਸਿੱਧੇ ਹੋ ਜਾਣ ਅੰਧਕਾਰ ਚੋਂ ਪਾਪ ਚੋਂ ਅੰਧੇਰ ਚੋਂ ਨਿਕਲ ਜਾਣ ਪਰਮੇਸ਼ਰ ਤੇਰੇ ਚਾਨਣ ਦੇ ਵਿੱਚ ਆ ਜਾਣ ਤੇਰੀ ਦਇਆ ਤੇਰੇ ਬਚਨ ਦੀ ਆ ਤੇਰੇ ਬਚਨ ਦਾ ਅਨੁਗ੍ਰਹਿ ਇਹਨਾਂ ਨੂੰ ਕੇਰ ਲਾਵੇ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ ਏ ਪਰਮੇਸ਼ਰ ਤੈ ਸਾਨੂੰ ਤ્યાਗ ਦਿੱਤਾ ਤੈ ਸਾਨੂੰ ਟਾਸੁੱਟਿਆ ਹੈ ਤੂੰ ਕਰੋਧੀ ਹੋਇਆ ਸਾਨੂੰ ਫਿਰ ਬਹਾਲ ਕਰ ਤੇ ਤਰਤੀ ਨੂੰ ਕੰਬੜੀ ਲਾਈ ਤੇ ਉਹਨੂੰ ਪਾੜ ਦਿੱਤਾ ਹੈ ਉਹਦੀਆਂ ਤੇੜਾ ਨੂੰ ਸੁਧਾਰ ਕਿਉਂ ਜੋ ਉਹ ਡੋਲਦੀ ਹੈ ਤੇ ਆਪਣੀ ਪਰਜਾਂ ਨੂੰ ਡਾਢੇ ਕਲੇਸ਼ ਵਿਖਾਏ ਹਨ ਤੂੰ ਸਾਨੂੰ ਡੋਲਣ ਦੀ ਮਦ ਪਿਆਈ ਹੈ ਤੇ ਆਪਣੇ ਪੈ ਮੰਨਣ ਵਾਲਿਆਂ ਨੂੰ ਇੱਕ ਝੰਡਾ ਦਿੱਤਾ ਹੈ ਭਾਈ ਉਹ ਸੱਚਾਈ ਦੇ ਕਾਰਨ ਵਿਖਾਇਆ ਜਾਵੇ ਇਸ ਲਈ ਜੋ ਤੇਰੇ ਪ੍ਰੀਤਮ छुड़ाई ਜਾਣ ਤੂੰ ਆਪਣੇ ਸੱਜੇ ਹੱਥ ਨਾਲ ਬਚਾ ਬਚਾ ਲੈ ਤੇ ਸਾਨੂੰ ਉੱਤਰ ਦੇ ਪਰਮੇਸ਼ਰ ਨੇ ਆਪਣੀ ਪਵਿੱਤਰ ਤਾਈ ਨਾਲ ਵਚਨ ਕੀਤਾ ਹੈ ਮੈਂ ਖੁਸ਼ੀ ਮਨਾਵਾਂਗਾ ਮੈਂ ਸ਼ਕਮ ਵੰਡ ਦਿਆਂਗਾ ਤੇ ਸੁਖੋਦ ਦੀ ਦੋ ਨੂੰ ਮਿਲਾਗਾ ਦਿਲ ਆਗ ਮੇਰੀ ਮੇਰਾ ਹੈ ਮਨਛਾਵੀ ਅਤੇ 프라이 ਮੇਰੇ ਸਿਰ ਦਾ ਟੋਪ ਹੈ ਯਹੂਦਾ ਮੇਰਾ ਰਾਜ ਡੰਡਾ ਹੈ ਮੁਆਬ ਮੇਰੀ ਚਿਲ ਮਚੀ ਹੈ ਅਦੋਮੁੱਤੇ ਮੈਂ ਆਪਣਾ ਪੋਲਾ ਸਟਿਆ ਹੈ ਹੈ ਫਲੀਸਤੀ ਤੂੰ ਮੇਰਾ ਨਾਰਾ ਮਾਰ ਕੌਣ ਮੈਨੂੰ ਉਸ ਫਲੀਸਤਾਰ ਸ਼ਹਿਰ ਵਿੱਚ ਲੈ ਜਾਵੇਗਾ ਕੌਣ ਅਦੂਮ ਤਿਕ ਮੇਰੀ ਅਗਵਾਹੀ ਕਰੇਗਾ ਪਲਾ ਤੈਂ हे ਪਰਮੇਸ਼ਰ ਸਾਨੂੰ ਨਹੀਂ ਤਿਆਗ ਦਿੱਤਾ ਹੈ ਪਰ ਤੂੰ ਹੈ ਪਰਮੇਸ਼ਰ ਸਾਡੀਆਂ ਸੈਨਾ ਦੇ ਸੰਗ ਨਹੀਂ ਚੱਲਦਾ ਵਿਰੋਧੀ ਤੋ ਸਾਡੀ ਸਹਾਇਤਾ ਕਰ ਕਿਉਂ ਜੋ ਆਦਮੀ ਵੱਲੋਂ ਬਚਾਓ ਵਿਅਰਥ ਹੈ ਪਰਮੇਸ਼ਰ ਦੇ ਨਾਲ ਅਸੀਂ ਸਵਰਗਮਤੀ ਕਰਾਂਗੇ ਉਹੀ ਸਾਡੀ ਵਿਰੋਧੀਆਂ ਨੂੰ ਲਤਾੜ ਸੁੱਟੇਗਾ ਸਭ ਬੋਲੋ ਆਮੀਨ ਆਮੀਨ Thank you Jesus thank you Jesus samarth parmeshwar tera dhanyawad o sab shaktiman parmeshwar teri tareef o tere jeevit vachan de liye pita aur meri prarthna jinna de is word nu suneya aaj de jeevit pavittr jeevit galna nu suneya pita eh hamesha da jeevan pa jan udhari nadi life da hissa hove parmeshwar tera grace parmeshwar nu chhu lave greatness inadi life da hissa hove parmeshwar ਰੇ ਬਰੂਸ਼ੇ ਕਿ ਤੇ ਨਲੇ ਰੇ ਬਰੇਸ਼ੇ ਕਿ ਤੇ ਨਲੇ ਰੇ ਬਰੇ ਸੋ ਆਪਣੇ ਆਪ ਨੂੰ ਤਿਆਰ ਕਰਦਿਆਂ ਹਾਂ ਕਿ ਪਰਮੇਸ਼ਰ ਜਿੱਦਾਂ ਹੀ ਤੇਰੇ ਬਚਨ ਨੇ ਮੈਨੂੰ ਚੰਗਾ ਕੀਤਾ ਮੈਨੂੰ ਆਜ਼ਾਦ ਕੀਤਾ ਪਰਮੇਸ਼ਰ ਮੈਨੂੰ ਡਿਲੀਵਰ ਕੀਤਾ ਪਰਮੇਸ਼ਰ ਮੈਨੂੰ ਆਸ਼ੀਸ਼ਿਤ ਕੀਤਾ ਪਰਮੇਸ਼ਰ ਮੈਨੂੰ ਆਨੰਦਿਤ ਕੀਤਾ ਪਰਮੇਸ਼ਰ ਮੈਂ ਵਿਸ਼ਵਾਸ ਕਰਦਾ ਹਾਂ ਉਦਹੀਂ ਅੱਜ ਤੇਰਾ ਮੱਸਾ ਮੈਨੂੰ ਛੁਡਾਵੇਗਾ ਤੇਰੀ ਸਾਮਰਥ ਮੇਰੀ ਲਾਈਫ ਤੇ ਕਾਰਿਆ ਕਰੇਗੀ ਤੇਰੇ ਅਭਿਸ਼ੇਕ ਦੇ ਕਾਰਨ ਅੱਜ ਤੂੰ ਸਾਰੇ ਝੂਲੇ ਮੇਰੀ ਲਾਈਫ ਤੋਂ ਤੋੜੇਗਾ ਮੈਂ ਆਪਣੇ ਤਿਆਰ ਕਰਦਾ ਪਰਮੇਸ਼ਰ ਜਿਸ ਤਰ੍ਹਾਂ ਮੈਂ ਵਚਨ ਦੇ ਨਾਲ ਤੂੰ ਮੈਨੂੰ ਭਰਪੂਰ ਕੀਤਾ ਉਸੇ ਤਰ੍ਹਾਂ ਤੂੰ ਆਪਣੀ ਫਾਇਰ ਦੇ ਨਾਲ ਵੀ ਮੈਨੂੰ ਅੱਗ ਦੀ ਸਾਮਰ ਤੇ ਨਾਲ ਪਰੇਂਗਾ ਪਰਮੇਸ਼ਰ ਤਾਂ ਕਿ ਕੋਈ ਵੀ ਅੰਧਕਾਰ ਦੀ ਸ਼ਤਾਨੀ ਤਾਕਤ ਕੋਈ ਜਾਦੂ ਟੋਣਾ ਕੋਈ ਸ਼ਾਪ ਕੋਈ ਕਰਸ ਮੇਰੀ ਲਾਈਫ ਦਾ ਹਿੱਸਾ ਨਾ ਹੋਵੇਗਾ ਉਹ ਮੈਨੂੰ ਚੂਨਾ ਪਾਉਣਗੇ ਪਰਮੇਸ਼ਰ ਤੇਰੇ ਵਚਨ ਦੇ ਅਨੁਸਾਰ ਤੂੰ ਕਿਹਾ ਤੇਰੇ ਮੁੱਢ ਹਜ਼ਾਰ ਤੇਰੇ ਸੱਜੇ 10000 ਡਿੱਗਣਗੇ ਭਾਈ ਕੋਈ ਤੇਰੇ ਨੇੜੇ ਨਾ ਆਵੇਗੀ ਸੋ ਕਹਿੰਦਾ ਹਾਂ ਕਿ ਪਰਮੇਸ਼ਰ ਅੱਜ ਮੈਂ ਤੇਰੀ ਫਾਇਰ ਦੇ ਨਾਲ ਪਰਨ ਦੇ ਲਈ ਤਿਆਰ ਹਾਂ ਪਰਮੇਸ਼ਰ ਮੈਂ ਤੇਰੇ ਮੱਸਾ ਦੇ ਨਾਲ ਤੇਰੇ ਅਭਿਸ਼ੇਕ ਦੇ ਨਾਲ ਸਰ ਦੇ ਬਾਲਾਂ ਤੋਂ ਲੈ ਕੇ ਪੈਰਿਆਂ ਪੈਰਾਂ ਦੀਆਂ ਤਲੀਆਂ ਤੱਕ ਪਰਮੇਸ਼ਰ ਪਰਨ ਦੇ ਲਈ ਤਿਆਰਿਆਂ ਪਿਤਾ ਕਿਉਂਕਿ ਇਹ ਅਭਿਸ਼ੇਕ ਇਹ ਹੀ ਮੱਸਾ ਪਰਮੇਸ਼ਰ ਮੇਰੀ ਲਾਈਫ ਤੋਂ ਡੈਵਲ ਨੂੰ ਹਰ ਹਿੱਸੇ ਤੋਂ ਦੂਰ ਕਰੇਗਾ ਪਿਤਾ ਯਹੋਵਾ ਅੱਜ ਤੇਰੀ ਸਹਾਇਤਾ ਤੇਰੇ ਲੋਕਾਂ ਤੱਕ ਪਹੁੰਚੇ ਤੇਰਾ छुटਕਾਰਾ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਤੇ ਆਵੇ ਪਰਮੇਸ਼ਰ ਤੇਰੀ ਚੰਗਿਆਈ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਨੂੰ ਕੇਰੇ ਪਰਮੇਸ਼ਰ ਖੁਦਾਵੰ ਤੇਰੀ ਸ਼ਾਂਤੀ ਤੇਰਾ ਆਨੰਦ ਤੇਰੇ ਲੋਕਾਂ ਦੀਆਂ ਜ਼ਿੰਦਗੀਆਂ ਚ ਕਾਰਿਆ ਕਰੇ ਸੋ ਕਹਿੰਦੇ ਹਾਂ ਕਿ हे ਪਰਮੇਸ਼ਰ ਵਿਰੋਧੀ ਤੋਂ ਸਾਡੀ ਸਹਾਇਤਾ ਕਰਨ ਵਾਲੇ ਪਰਮੇਸ਼ਰ ਮੈਂ ਤੈਨੂੰ ਪੁਕਾਰਦਾ ਵਾਂ ਪਰਮੇਸ਼ਰ ਕਿਉਂਕਿ ਅਸੀਂ ਜਾਣ ਲਿਆ ਤੂੰ ਆਪਣੇ ਵਚਨ ਚ ਲਿਖਿਆ ਕਿ ਬਚਾਓ ਇਹ ਆਦਮੀ ਵੱਲੋਂ ਵਿਅਰਥ ਹੈ ਪਰਮੇਸ਼ਰ ਔਰ ਖੁਦਾਵੰਨ ਮੈਂ ਆਪਣਾ ਬਚਾਓ ਯਹੋਵਾ ਪਰਮੇਸ਼ਰ ਵੱਲੋਂ ਮੰਗਦਾ ਵਾਂ ਲਾਰਡ ਅੱਜ ਮੇਰਾ ਬਚਾਓ ਮੇਰੇ ਪਰਮੇਸ਼ਰ ਵੱਲੋਂ ਹੋਵੇ ਖੁਦਾਵੰਨ ਖੁਦਾ ਅੱਜ ਮੈਂ ਆਪਣੀ ਜ਼ੁਬਾਨ ਤੋਂ ਤੇਰੇ ਨਾਮ ਨੂੰ ਤਾਨ ਤੇ ਤੈਨੂੰ ਮੁਬਾਰਕ ਆਖਦਾ ਪਰਮੇਸ਼ਰ ਖੁਦਾਵੰਨ ਅੱਜ ਤੂੰ ਮੇਰੇ ਵਿਰੋਧੀਆਂ ਨੂੰ ਨਾਸ਼ ਕਰਨ ਜਾ ਰਿਹਾ ਕਹੋ ਕਿ ਪਰਮੇਸ਼ਰ ਅੱਜ ਮੈਨੂੰ ਮੈਨੂੰ ਸਾਮਰ ਦੇ ਆਪਣੇ ਵਿਰੋਧੀਆਂ ਦੇ ਨਾਲ ਲੜਨ ਦੀ ਮੈਨੂੰ ਇਹ ਗ੍ਰੇਸ ਦੇ ਪਰਮੇਸ਼ਰ ਮੈਨੂੰ ਇਹ ਤਾਕਤ ਦੇ ਤਾਂ ਕਿ ਮੈਂ ਆਪਣੇ ਵਿਰੋਧੀਆਂ ਨੂੰ ਨਾਸ਼ ਕਰ ਸਕਾਂ ਉਹਨਾਂ ਨੂੰ ਲਾਤਾਰ ਸਕਾਂ ਪਰਮੇਸ਼ਰ ਉਹਨਾਂ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਦਾ ਸਾਹਮਣਾ ਕਰ ਸਕਾਂ ਪਰਮੇਸ਼ਰ ਤਾਂ ਕਿ ਉਹ ਮੇਰੇ ਜੀਵਨ 'ਚ ਉਹ ਮੇਰੇ ਕਾਰਨ ਨੇ 'ਚ ਉਹ ਮੇਰੇ ਬੱਚਾ 'ਚ ਉਹ ਮੇਰੇ ਫਾਈਨੈਂਸ 'ਚ ਉਹ ਮੇਰੀ ਬਾਡੀ 'ਚ ਉਹ ਨਾਟ ਜਾਣ ਪਰਮੇਸ਼ਰ ਰੱਬ ਬਾਰਾ ਸ਼ਕਤਾਨਾ ਲਾ ਰੱਬ ਬਾਰਾ ਸ਼ਕਤਾਨਾ ਲਾ ਰੱਬ ਬਾਰਾ ਰੋ ਬਰੋ ਯੋਕੋਤੋ ਨੋ ਲੋ ਰੋ ਬਰੋ ਸ਼ੇਕਕੇ ਤੇ ਨੇਲੇਰੇ ਬਰੇ ਸ਼ੇਕਕੇ ਤੇ ਨੇਲੇਰੇ ਬਰੇ ਸ਼ੇਕਕੇ ਤੇ ਨੇਲੇਰੇ ਬਰੇ ਕਹਿੰਦਿਆ ਕਿ हे ਪਰਮੇਸ਼ਰ ਮੇਰਾ ਚਲਾਉਣਾ ਸੁਣ ਮੇਰੀ ਪ੍ਰਾਰਥਨਾਵਲ ਧਿਆਨ ਦੇ ਖੁਦਾਵਨ ਖੁਦਾ हे ਯਹਵਾ ਮੈਂ ਤੈਨੂੰ ਇਸ ਧਰਤੀ ਤੋਂ ਪਰਮੇਸ਼ਰ ਤੈਨੂੰ ਪੁਕਾਰਦਾ ਯਹਵਾ ਸਵਰਗ ਵਿੱਚ ਵਿਰਾਜਮਾਨ ਪਰਮੇਸ਼ਰ ਮੈਂ ਜਾਣਦਾ ਤੇਰੇ ਕਾਨੇ ਨੇ ਨਪਾਰੀ ਨਿਰਜ ਮਰੀਆ ਮੈਨੂੰ ਸੁਣ ਨਹੀਂ ਸਕਦੇ ਤੇਰੇ ਹੱਥੇ ਨੇ ਛੋਟੇ ਨਹੀਂ ਜੋ ਮੈਨੂੰ ਸੰਭਾਲ ਨਹੀਂ ਸਕਦੇ ਲਾਰਡ ਅੱਜ ਤੇਰੀ ਦਇਆ ਮੈਨੂੰ ਕੇਰ ਲਵੇ ਤੇਰਾ ਅਨੁਗ੍ਰਹਿ ਮੇਰੀ ਲਾਈਫ ਦੇ ਉੱਤੇ ਆਵੇ ਤੇਰਾ ਗ੍ਰੇਸ ਮੇਰੀ ਲਾਈਫ ਦੇ ਉੱਤੇ ਆਵੇ ਹੌਲੀ ਗੋਸਟ ਫਾਇਰ ਇਨ ਦਾ ਨੇਮ ਆਫ ਜੀਸਸ ਪਵਿੱਤਰ ਆਤਮਾ ਤੇਰੀ ਸਾਮਰ ਤੇਰੇ ਲੋਕਾਂ ਨੂੰ ਟੱਚ ਕਰੇ ਰਾਈਟ ਨਾ ਹੌਲੀ ਗੋਸਟ ਫਾਇਰ ਹੌਲੀ ਗੋਸਟ ਫਾਇਰ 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 ਸੋ ਕੋਬੋ ਕਿ ਹਰ ਇੱਕ ਕੋ ਆਤਮਾ ਝੂਠ ਦਾ ਆਤਮਾ ਜੋ ਮੇਰੀ ਲਾਈਫ ਦੇ ਉੱਤੇ ਕੰਮ ਕਰਦਾ ਪਰਮੇਸ਼ਰ ਲਾਰਡ ਜੈਨ ਨੂੰ ਖੁਦਾਵਨ ਤੂੰ ਨਹੀਂ ਭੇਜਿਆ ਸ਼ੈਤਾਨ ਦੀ ਵੱਲੋਂ ਪਿਤਾ ਉਹ ਝੂਠ ਦੇ ਆਤਮਾ ਨੂੰ ਮੈਂ ਆਪਣੀ ਲਾਈਫ ਚ ਆਪਣੇ ਬੱਚਾਂ ਚੋਂ ਆਪਣੇ ਹਸਬੰਦ ਆਪਣੀ ਵਾਈਫ ਚੋਂ ਆਪਣੇ ਕਰਾਨੇ ਚੋਂ ਝੂਟ ਦੀ ਆਤਮਾ ਨੂੰ ਮੈਂ ਆਊਟ ਕਰ ਦਵਾ ਕਹੋ ਕਿ ਹਾਲੀਗੋਡ ਫਾਇਰ ਇਨ ਦਾ ਮਾਈਟੀ ਨੇਮ ਆਫ ਜੀਜ਼ਰ ਐ ਝੂਟ ਦੀ ਆਤਮਾ ਕੈਚ ਫਾਇਰ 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 ਕਮਾਂਡ ਕਰੋ ਕੱਡੋ ਛੁੱਟ ਦਿ ਆਤਮਾ ਨੂੰ ਆਪਣੇ ਕਰਾਂ ਪਰਿਵਾਰਾਂ ਚੋਂ ਆਪਣੇ ਲੋਕਾਂ ਚੋਂ ਕਾਉ ਡੇਵਲ ਆਊਟ ਹਰ ਛੁੱਟ ਦਿ ਆਤਮਾ ਮੇਰੇ ਹਸਬੰਡ ਚੋਂ ਆਊਟ ਹੋਵੇ ਮੇਰੀ ਵਾਈਫ ਚੋਂ ਆਊਟ ਹੋਵੇ ਮੇਰੇ ਬੱਚਾ ਚੋਂ ਆਊਟ ਹੋਵੇ ਮੇਰੇ ਮਾਤਾ ਪਿਤਾ ਚੋਂ ਆਊਟ ਹੋਵੇ ਮੇਰੇ ਪੈਣ ਪਾਵਾਂ ਚੋਂ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਛੁੱਟ ਦਿ ਆਤਮਾ ਨੂੰ ਸ਼ਾਪਿਤ ਕਰਨਾ ਪ੍ਰਭੂ ਯਸ਼ੁ ਮਸੀਹ ਦੇ ਨਾਮ ਦੇ ਚ ਔਰ ਕਹੋ ਕਿ ਪਿਤਾ ਹਰ ਇੱਕ ਕੋ ਗੁੱਸੇ ਦਾ ਆਤਮਾ ਜੋ ਮੇਰੇ ਹਸਬੰਡ ਮੇਰੀ ਵਾਈਫ ਮੇਰੇ ਬੱਚਾ ਚ ਮੇਰੇ ਪਰਿਵਾਰ ਚ ਕੰਮ ਕਰਦਾ ਜਿਹਦੇ ਕਰਕੇ ਪਰਮੇਸ਼ਰ ਸਾਡੀ ਲਾਈਫ ਚ ਪਾਪ ਐਂਟਰ ਹੁੰਦਾ ਔਰ ਤੇਰੀ ਅਨਾਗਿਆਕਾਰੀ ਨੂੰ ਸਾਡੀ ਲਾਈਫ ਚ ਪੈਦਾ ਕਰਦਾ ਉਸ ਕਰੋਧ ਦੀ ਆਤਮਾ ਨੂੰ ਉਸ ਪਾਪ ਦੀ ਆਤਮਾ ਨੂੰ ਉਸ ਅਨਾਗਿਆਕਾਰੀ ਦੀ ਆਤਮਾ ਨੂੰ ਲਾਰਡ ਮੈਂ ਤੇਰੇ ਜੀਵਿਤ ਨਾਮ ਤੇ ਯਸ਼ੂਰਾਜਾ ਕਮਾਂਡ ਕਰਦਾ ਮੇਰੀ ਲਾਈਫ ਚ ਮੇਰੇ ਕਰਾਨੇ ਚੋਂ ਆਊਟ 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 ਇਨ ਦਾ ਨੇਮ ਆਫ ਜੀਜ਼ਸ ਕਉ ਡੈਵਲ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਕੈਚ ਫਾਇਰ ਹਰ ਇਕਵਾਣਾ ਗਿਆਕਾਰੀ ਹਰ ਕਰੋਧ ਦਾ ਆਤਮਾ ਹਰੇ ਕੋ ਪਾਪ ਦੀ ਸਪਿਰਿਟ ਜੋ ਮੇਰੇ ਮੇਰੇ ਕਰਾਨੇਜ ਕੰਮਕਾਰੀ ਮੇਰੀ ਲਾਈਫ ਚ ਕੰਮਕਾਰੀ ਉਹਨੂੰ ਮੈਂ ਆਊਟ ਕਰ ਦਾਂ ਯੇਸ਼ੂ ਮਸੀਹ ਦੇ ਨਾਮ ਆਊਟ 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 ਇਨ ਦਾ ਨੇਮ ਆਫ ਜੀਜ਼ਸ ਔਰ ਪਿਤਾ ਤੇਰੀ ਸ਼ਾਂਤੀ ਨੂੰ ਮੈਂ ਮੰਗਦਾ ਕਹੋ ਕਿ ਪਿਤਾ ਤੇ ਦੀ ਸਤਿ ਸ਼ਾਂਤੀ ਮੇਰੀ ਲਾਈਫ ਚ ਐਂਟਰ ਕਰੇ ਰਾਈਟ ਨਾਓ ਤੇਰਾ ਪੀਸ ਮੇਰੀ ਲਾਈਫ ਚ ਐਂਟਰ ਕਰੇ ਔਰ ਮੇਰੀ ਪ੍ਰਾਰਥਨਾ ਪ੍ਰਭੂ ਯਸ਼ੁਮਸੀ ਦੇ ਨਾਮ ਦੇ ਚ ਜਿੰਨੀਆਂ ਦੁਸ਼ਟ ਆਤਮਾ ਸਪਨਿਆਂ ਦੇ ਦੁਆਰਾ ਤੁਹਾਡੀ ਬਾਡੀ ਤੇ ਅਟੈਕ ਕਰਦੀਆਂ ਤੁਹਾਡੀਆਂ ਜ਼ਿੰਦਗੀਆਂ ਚ ਅਟੈਕ ਕਰਦੀਆਂ ਮੁਰਦੇ ਲੋਕ ਜੋ ਤੁਹਾਡੀਆਂ ਜ਼ਿੰਦਗੀਆਂ ਤੇ ਅਟੈਕ ਕਰਦੇ ਆ ਮੈਂ ਕਮਾਂਡ ਕਰਦੀ ਹਾਂ ਯਿਸੂ ਮਸੀਹ ਦੇ ਨਾਮ ਦੇ ਚ ਉਹਨਾਂ ਸਭ ਦੁਸ਼ਟ ਆਤਮਾਵਾਂ ਨੂੰ ਤੁਹਾਡੀਆਂ ਤੁਹਾਡੇ ਡ੍ਰੀਮਸ ਚੋਂ ਆਊਟ ਹੋ ਜਾਣ ਤੁਹਾਡੇ ਖਰਾਬ ਪਰਿਵਾਰਾਂ ਚੋਂ ਆਊਟ ਹੋ ਜਾਣ ਐਂਡ ਡੈਵਲ ਕੈਟਫਾਇਰ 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 ਐਂਡ ਦੁਸ਼ਟ ਆਤਮਾ ਮੈਂ ਯਿਸੂ ਮਸੀਹ ਦੇ ਨਾਮ ਚ ਤੈਨੂੰ ਬੰਦ ਦਿਆਂ ਉਹਨਾਂ ਦੀਆਂ ਲਾਈਫਾਂ ਚੋਂ ਯਿਸੂ ਮਸੀਹ ਦੇ ਨਾਮ ਚ ਇਹਨਾਂ ਦੇ ਖਰਾਬ ਪਰਿਵਾਰਾਂ ਚ ਮੈਂ ਸ਼ਾਂਤੀ ਪੀਸ ਦੇ ਰਸਤਿਆਂ ਨੂੰ ਖੋਲਦੀ ਹਾਂ ਇੱਕ ਅੱਛੀ ਪਿਆਰੀ ਨੀਂਦ ਇਹਨਾਂ ਦੀ ਲਾਈਫ ਤੇ ਮੈ ਰੀਲੀਜ਼ ਕਰਦੀ ਹਾਂ ਯਹੋਵਾ ਖੁਦਾਵਨ ਕੋਈ ਡੈਵਲ ਇਹਨਾਂ ਨੂੰ ਸੁਪਨਿਆਂ ਦੇ ਦੁਆਰਾ ਤੰਗ ਨਾ ਕਰੇਗਾ ਯਿਸੂ ਮਸੀਹ ਦੇ ਨਾਮ 'ਤੇ ਅੱਜ ਤੋਂ ਬਾਅਦ ਤੁਹਾਡੇ ਡ੍ਰੀਮ ਚੇਂਜ ਹੋਣਗੇ ਹਰ ਦੁਸ਼ਟ ਆਤਮਾ ਜੋ ਤੁਹਾਡੇ ird gird ਤੁਹਾਡੇ ਫਿਰਦਾ ਤੁਹਾਨੂੰ ਤੰਗ ਕਰਦਾ ਤੁਹਾਡੇ ਕਰਾਂ 'ਚ ਐਂਟਰ ਹੋਇਆ ਅੱਜ ਮੈਂ ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹਾਂ ਉਹ ਦੁਸ਼ਟ ਆਤਮਾ ਦੇ ਸਾਏ ਤੋਂ ਛੱਡ ਕੇ ਜਾਣ ਔਰ ਡੈਵਲ ਤਾਨੂੰ ਛੱਡ ਕੇ ਜਾਵੇ ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਇਨ ਦਾ ਨੇਮ ਆਫ ਜੀਸਸ ਰਾਪਰਾ ਸ਼ਾਕਾਤਾਨਾ ਲਾਰਾਬਰਾ ਸ਼ੇਕਕੇ ਤੈਨ ਲੇਰੇ ਬੇਰੇ ਸ਼ੇਕਕੇ ਤੈਨ ਲੇਰੇ ਬੇਰੀ ਪਰਮੇਸ਼ਰ ਮੇਰੀ ਪ੍ਰਾਰਥਨਾ ਜਿੰਨੇ ਅੱਜ ਦੇ ਰੋਗੀ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਸਭ ਜਨ ਆਪਣੀ ਬਿਮਾਰੀ ਵਾਲੀ ਜਗ੍ਹਾ ਤੇ ਹੱਥ ਰੱਖੋ ਔਰ ਕਹੋ ਕਿ ਪਿਤਾ ਯਿਸੂ ਮਸੀਹ ਮੈਂ ਤੇਰੇ ਕੋਲੇ ਖਾਣ ਨਾਲ ਚੰਗਾ ਹੋ ਚੁੱਕਿਆ ਪਰਮੇਸ਼ਰ ਹਰ ਬਿਮਾਰੀ ਨੂੰ ਮੈਂ ਕਮਾਂਡ ਕਰਦਾ ਮੇਰੀ ਬਾਡੀ ਚੋਂ ਮੇਰੇ ਕਰਾਨੇ ਚੋਂ ਆਊਟ ਹੋਵੇ ਕਹੋ ਟੱਚ ਕਰੋ ਨਾ ਲੋਕਾਂ ਨੂੰ ਜੋ ਬਿਮਾਰ ਹੈ ਜਿਨ੍ਹਾਂ ਲਈ ਤੁਸੀਂ ਪ੍ਰਾਰਥਨਾ ਕਰਨਾ ਚਾਹੁੰਦੇ ਆ ਉਹਦਾ ਗ੍ਰੇਸ ਸਾਡੇ ਵਿੱਚ ਆ ਉਹਦਾ ਆਤਮਾ ਸਾਡੇ ਵਿੱਚ ਆ ਹੀਲਿੰਗ ਪਾਵਰ ਸਾਡੇ ਵਿੱਚ ਆ ਯਹੋਵਾ ਦਾ ਸਵਰਗ ਸਾਡੇ ਵਿੱਚ ਖੁੱਲਿਆ ਹੋਇਆ ਕਹੋ ਕਿ ਪਰਮੇਸ਼ਾ ਹਰ ਰੋਗ ਮੈਨੂੰ ਛੱਡ ਕੇ ਜਾਵੇ ਹਰ ਰੋਗ ਮੇਰੇ ਪਰਿਵਾਰ ਚੋਂ ਮੇਰੇ ਹਸਬੰਡ ਜੋ ਮੇਰੀ ਵਾਈਫ ਮੇਰੇ ਬੱਚਾ ਜੋ ਆਊਟ ਹੋਵੇ ਹਰ ਰੋਗ ਨੂੰ ਮੈਂ ਸ਼ਾਪਿਤ ਕਰ ਦਾਂ ਯੇਸ਼ੂ ਮਸੀਹ ਦੇ ਨਾਮ ਦੇ ਚ ਮੈਂ ਮਸੀਹ ਵਿੱਚ ਇੱਕ ਨਵੀਂ ਸ੍ਰਿਸ਼ਟੀ ਆ ਪੁਰਾਣੀਆਂ ਗੱਲਾਂ ਬੀਤ ਗਈਆਂ ਸਭ ਨਵੀਆਂ ਹੋ ਚੁੱਕੀਆਂ ਕੋਈ ਰੋਗ ਕੋਈ ਬਿਮਾਰੀ ਕੋਈ ਬਵਾ ਕੋਈ ਦੁਸ਼ਟ ਆਤਮਾ ਕੋਈ ਜਾਦੂ ਟੋਣਾ ਮੇਰੀ ਲਾਈਫ ਦਾ ਹਿੱਸਾ ਨਹੀਂ ਆ ਕੋਈ ਜਨਰੇਸ਼ਨ ਦਾ ਕਸ ਕੋਈ ਵੀ ਸ਼ਾਪ ਮੇਰੀ ਲਾਈਫ ਦਾ ਹਿੱਸਾ ਕੋਈ ਫੇਲਰ ਸਪਿਰਿਟ ਮੇਰੀ ਲਾਈਫ ਦਾ ਹਿੱਸਾ ਨਹੀਂ ਆ ਮੈਂ ਕਮਾਂਡ ਕਰਦਾ ਹਰ ਇੱਕ ਉਹ ਦੁਸ਼ਟ ਆਤਮਾ ਨੂੰ ਸਾਡੇ ਘਰਾਂ ਨੇ ਚੋ ਮੇਰੀ ਲਾਈਫ ਚੋ ਮੇਰੀ ਮੈਰੀ ਲਾਈਫ ਚੋ ਮੇਰੇ ਫਾਈਨੈਂਸ ਚੋ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਆਊਟ ਹੋਵੇ ਅਰ ਪਿਤਾ ਤੇਰਿਆਂ ਤੇਰੀ ਪ੍ਰੋਸਪਰਿਟੀ ਤੇਰੀ ਐਕਸੀਲੈਂਸੀ ਇਹਨਾਂ ਦੀ ਲਾਈਫ ਤੇ ਮੈਨੂੰ ਰੀਲੀਜ਼ ਕਰਦੀਆਂ ਤੇਰਾ ਗ੍ਰੇਸ ਇਹਨਾਂ ਦੀਆਂ ਲਾਈਫਾਂ ਚ ਐਂਟਰ ਕਰੇ ਇਹਨਾਂ ਦੇ ਬੱਚਿਆਂ ਨੂੰ ਛੂਵੇ ਇਹਨਾਂ ਦੇ ਹਸਬੈਂਡ ਇਹਨਾਂ ਦੀਆਂ ਵਾਈਫਸ ਨੂੰ ਟੱਚ ਕਰੇ ਪਿਤਾ ਜਿਨਨੇ ਗਲਤ ਰਿਲੇਸ਼ਨਸ਼ਿਪਸ ਪਰਮਿਸ਼ਨਾਂ ਦੇ ਕਰਾਂ ਚ ਕੰਮ ਕਰ ਰਹੇ ਪਰਮੇਸ਼ਰ ਗਲਤ ਲੋਕ ਐਂਟਰ ਹੋਇਆ ਪਰਮੇਸ਼ਾ ਜੋ ਸ਼ੈਤਾਨੀਆਂ ਰੋਂਗ ਜਾਂ ਪਾਪ ਆ ਪਰਮੇਸ਼ਾ ਮੈਂ ਯੇਸ਼ੂ ਮਸੀਹ ਦੇ ਨਾਮ ਚ ਕਮਾਂਡ ਕਰਦੀ ਉਹ ਗਲਤ ਲੋਕ ਉਹ ਗਲਤ ਚੀਜ਼ਾਂ ਉਹ ਗਲਤ ਰਿਲੇਸ਼ਨਸ਼ਿਪ ਖਤਮ ਹੋ ਜਾਣ ਯੇਸ਼ੂ ਮਸੀਹ ਦੇ ਨਾਮ ਦੇ ਚ ਪਵਿੱਤਰ ਆਤਮਾ ਦੀ ਆਗੂ ਤਰੇ ਉਹਨਾਂ ਸਭ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਸਭ ਸ਼ਤਾਨੀ ਪਰਸਨਸ ਤੇ ਸਾਰੇ ਸ਼ਤਾਨੀ ਗਲਤ ਰਿਲੇਸ਼ਨਸ਼ਿਪ ਦੇ ਉੱਤੇ ਹੌਲੀ ਗੋਸ ਦੀ ਫਾਇਰ ਉਤ੍ਰੇ ਫਾਇਰ ਉਤ੍ਰੇ ਫਾਇਰ ਉਤ੍ਰੇ ਫਾਇਰ ਉਤ੍ਰੇ ਫਾਇਰ ਉਤ੍ਰੇ ਫਾਇਰ ਉਤ੍ਰੇ ਔਰ ਪਿਤਾ ਹੈਵਨਲੀ ਲੋਕ ਇਹਨਾਂ ਦੀਆਂ ਲਾਈਫਾਂ ਚ ਐਂਟਰ ਕਰਨ ਪਿਤਾ ਡਿਵਾਈਨ ਸਲਪਰੇ ਇਹਨਾਂ ਨੂੰ ਦੇ ਪਿਤਾ ਪਵਿੱਤਰ ਲੋਕ ਇਹਨਾਂ ਦੀਆਂ ਲਾਈਫਾਂ ਚ ਐਂਟਰ ਕਰਨ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਹਾਲਾਤ ਇਹਨਾਂ ਦੇ ਕਰਾਨੇ ਯਹੋਵਾ ਸੇਵ ਨਾਰਾਇਣ ਤੇਰੇ ਜੀਵਿਤ ਨਾਮ ਜਿ ਯਸ਼ੂ ਰਾਜਾ ਇਨਨ ਮੈਂ ਬles ਕਰਦੀਆਂ ਕਹੋ ਕਿ ਪਰਮੇਸ਼ਰ ਅੱਜ ਮੈਂ ਆਪਣੇ ਮੂੰਹ ਦੇ ਫਲਾਂ ਦੇ ਫਲਾਂ ਨੂੰ ਪਰਮੇਸ਼ਰ ਖਾਵਾਂਗਾ ਪਿਤਾ ਯਹੋਵਾ ਮੇਰੀ ਲਾਈਫ ਦੇ ਤੇ ਮੈਂ ਆਪਣੇ छुटकारे ਨੂੰ ਆਪਣੀ ਹੀਲਿੰਗ ਨੂੰ ਮੈਂ ਦੇਖਾਂਗਾ ਯੀਸ਼ੂ ਮਸੀਹ ਦੇ ਨਾਮ ਚ ਪ੍ਰੋਸਪੇਰਿਟੀ ਐਕਸੀਲੈਂਸੀ ਨੂੰ ਮੈਂ ਦੇਖਾਂਗਾ ਪਿਤਾ ਇਹਨਾਂ ਦੇ ਡਾਕੂਮੈਂਟਸ ਇਹਨਾਂ ਦੀਆਂ ਫਾਈਲਸ ਨੂੰ ਮੈਂ ਬles ਕਰਦੀਆਂ ਆਪਣੀਆਂ ਪ੍ਰੋਪਰਟੀਆਂ ਦੇ ਨਾਲ ਆਪਣੇ ਲਾਇਸੈਂਸ ਦੀਆਂ ਬlesਸਿੰਗ ਦੇ ਨਾਲ ਵਾਪਸ ਆਉਣ ਪਿਤਾ ਯਾ ਹਵਾਂ ਇਹਨਾਂ ਦੀ ਹਾਰਡ ਡਿਜ਼ਾਇਰ ਤੇਰੇ ਜੀਵਿਤ ਨਾਮ ਚ ਪੂਰੀ ਹੋਵੇ ਯਸ਼ੁਰਾਜਾ ਪਿਤਾ ਪਰਮੇਸ਼ਰ ਤੇਰਾ ਅਨੁਗ੍ਰਹਿ ਤੇਰੀ ਸ਼ਾਂਤੀ ਤੇਰਾ ਪੀਸ ਇਹਨਾਂ ਦੀਆਂ ਜ਼ਿੰਦਗੀਆਂ ਇਹਨਾਂ ਦੇ ਘਰਾਂਿਆਂ ਚ ਐਂਟਰ ਕਰੇ ਔਰ ਖੁਦਾਵਾਨ ਜਿੰਨੇ ਬੱਚੇ ਸਟੱਡੀ ਕਰ ਰਹੇ ਆ ਪਰਮੇਸ਼ਾ ਤੇਰੀ ਐਕਸੀਲੈਂਸੀ ਕਾਰਜ ਕਰੇ ਆਪਣੇ ਅੱਛੇ ਐਗਜ਼ਾਮਸ ਦੇ ਨਾਲ ਅੱਛੇ ਰਿਜ਼ਲਟਸ ਦੇ ਨਾਲ ਵਾਪਸ ਹੋਣ ਹਰ ਫੇਲਿਅਰ ਸਪਿਰਿਟ ਇਹਨਾਂ ਨੂੰ ਛੱਡ ਕੇ ਜਾਵੇ ਇਹਨਾਂ ਦੀ ਸਟੱਡੀ ਚ ਇਹਨਾਂ ਨੂੰ ਵੀਕ ਕਰਨ ਵਾਲੀ ਹਰ ਗੰਦੀ ਆਤਮਾ ਨੂੰ ਮੈਂ ਕਮਾਂਡ ਕਰਦੀ ਇਹਨਾਂ ਦੀ ਬਾਡੀ ਚੋਂ ਆਊਟ ਹੋਵੇ ਲੇਜ਼ੀਨੈਸ ਮੂਰਖਤਾਈ ਨਾ ਸਮਝਣ ਦੇਣ ਵਾਲੀ ਸਟੱਡੀ ਨੂੰ ਗੰਦੀ ਸਪਿਰਟ ਦੇ ਉੱਤੇ ਹਰ ਕਨਫਿਊਜ਼ਨ ਦੇ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਨੂੰ ਰਿਲੀਜ਼ ਕਰਦੀ ਹੱਡ ਡਰ ਦੇ ਆਤਮਾ ਨੂੰ ਇਹਨਾਂ ਬੱਚਿਆਂ ਦੀ ਲਾਈਫ ਤੋਂ ਮੈਂ ਆਊਟ ਕਰਦੀ ਆਂ ਔਰ ਐਕਸੀਲੈਂਸੀ ਦੇ ਨਾਲ ਵਾਪਸ ਆਉਣ ਫੇਵਰ ਪਾਉਣੇ ਜਿੱਥੇ ਕਿੱਥੇ ਵੀ ਆ ਪਰਮੇਸ਼ਰ ਆਪਣੇ ਸਕੂਲਾਂ ਚ ਨੰਬਰ 1 ਹੋਣ ਪਤਾ ਅੱਛੇ ਰਿਜ਼ਲਟਸ ਦੇ ਨਾਲ ਵਾਪਸ ਆਉਣ ਪਤਾ ਔਰ ਖੁਦਾਵੰਦ ਮੈਂ ਤੇਰੇ ਲੋਕਾਂ ਨੂੰ ਤੇਰੇ ਹੱਥਾਂ ਚ ਦਿੰਨੀ ਆ ਇਹਨਾਂ ਦਾ ਆਉਣਾ ਜਾਣਾ ਜਮੂਬਾਰਕ ਹੋਵੇ ਹਰ ਬੈਡ ਨਿਊਜ਼ ਨੂੰ ਮੈਂ ਕੈਨਸਲ ਕਰਦੀ ਐਕਸੀਡੈਂਟ ਦੀ ਸਪਿਰਟ ਨੂੰ ਮੈਂ ਕੈਨਸਲ ਕਰਦੀ ਆ ਪਰਮੇਸ਼ਾ ਤੇਰਾ ਆਤਮਾ ਇਹਨਾਂ ਨੂੰ ਛੂਏ ਇਹਨਾਂ ਨੂੰ ਬਲੈਸ ਕਰੇ ਇਹਨਾਂ ਨੂੰ ਗ੍ਰੇਸ ਦੇਵੇ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ ਡੈਵਲ ਦੀ ਹਰ ਯੋਜਨਾ ਤੇਰੇ ਜੀਵਿਤ ਨਾਮ ਚ ਕੈਨਸਲ ਹੋਵੇ ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ ਤੇਰਾ ਆਤਮਾ ਇਹਨਾਂ ਦੀ ਅਗਵਾਹੀ ਕਰੇ ਇਹਨਾਂ ਦੀ ਬੁੱਧੀ ਨੂੰ ਕੰਟਰੋਲ ਚ ਕਰੇ ਪਰਮੇਸ਼ਰ ਇਹਨਾਂ ਦੇ ਉੱਟਨੇ ਬੈਟਨੇ ਚੱਲਨੇ ਫਿਰਨੇ ਤੇ ਤੇਰਾ ਦਇਆ ਆਵੇ ਪਰਮੇਸ਼ਰ ਔਰ ਤੇਰੀ ਮਰਜ਼ੀ ਦੇ ਅਨਸਾਰ ਤੇਰੀ ਅਗਵਾਹੀ ਦੇ ਵਿੱਚ ਚੱਲਣ ਪੀਤਾ ਯੇਸ਼ੂ ਮਸੀਹ ਦੇ ਜੀਵਨ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ